ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ।
ਜਿਹੜੇ ਵੀ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਵਿੱਚ ਆ ਗਏ, ਪਗ ਚਰਨੀ, ਹੇ ਵਾਹਿਗੁਰੂ ਜਿਹੜੇ ਤੇਰੀ ਸ਼ਰਨ, ਤੇਰੀ ਚਰਨ ਸ਼ਰਨ ਵਿੱਚ ਆ ਕੇ ਤੈਨੂੰ ਨਮਸਕਾਰ ਕਰਦੇ, ਜਿਹੜੇ ਤੁਹਾਨੂੰ ਮੱਥਾ ਟੇਕਦੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਆਪਾਂ ਸਾਰੇ ਮੱਥਾ ਟੇਕਦੇ ਹਾਂ। ਹਾਜ਼ਰੀ ਨੂੰ ਮਹਿਸੂਸ ਕਰਕੇ ਮੱਥਾ ਟੇਕੋ। ਮੱਥਾ ਟੇਕਣ ਦਾ ਢੰਗ ਹੁੰਦਾ ਹੈ, ਚੱਜ ਹੁੰਦਾ ਹੈ। ਸਾਧ ਸੰਗਤ, ਆਪਾਂ ਹਾਜ਼ਰ ਨਹੀਂ ਸਮਝਦੇ ਮਹਾਰਾਜ। ਹੁਣ ਇੱਕ ਚੀਜ਼ ਆਪ ਜੀ ਵਿਚਾਰ ਕੇ ਵੇਖੋ, ਸੋਚ ਕੇ ਵੇਖੋ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਿਰਾਜਮਾਨ ਨੇ, ਇਸੇ ਥਾਂ ਤੇ ਬਾਜਾਂ ਵਾਲੇ ਆਪ ਬਿਰਾਜਮਾਨ ਨੇ, ਕੋਈ ਸ਼ੱਕ ਨਹੀਂ। ਹੁਣ ਕਹਿਣ ਵਾਸਤੇ ਜਿਨ੍ਹਾਂ ਨੂੰ ਨਹੀਂ ਦੀਂਦੇ ਉਹਨਾਂ ਲਈ ਕਹਿ ਦਈਦਾ ਵੀ ਮੰਨ ਲਓ ਜੇ ਇੱਥੇ ਕਲਗੀਆਂ ਵਾਲੇ ਬੈਠੇ ਹੋਣ, ਫਿਰ ਅਸੀਂ ਕਿਵੇਂ ਬੈਠਾਂਗੇ? ਫਿਰ ਅਸੀਂ ਜਦੋਂ ਬਾਹਰੋਂ ਵੀ ਆਵਾਂਗੇ ਨਾ, ਸਾਨੂੰ ਡਰ ਹੋਏਗਾ। ਮੱਥਾ ਟੇਕਣ ਦਾ ਢੰਗ ਹੈ ਜਿਵੇਂ ਹਾਜ਼ਰ। ਪਹਿਲਾਂ ਤਾਂ ਇਹ ਗੱਲ ਯਾਦ ਰੱਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕੌਣ ਨੇ? ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਹਾਜ਼ਰ ਨੇ, ਪ੍ਰਤੱਖ ਨੇ। ਆਪਾਂ ਕਹਿੰਦੇ ਆ ਬਾਬਾ ਬੁੱਢਾ ਜੀ ਧੰਨ ਨੇ ਜਿਨ੍ਹਾਂ ਨੇ ਛੇ ਪਾਤਸ਼ਾਹੀਆਂ ਦੇ ਦਰਸ਼ਨ ਕੀਤੇ। ਸਾਡੇ ਵੀ ਭਾਗ ਵੱਡੇ ਨੇ, ਸਾਨੂੰ ਦਸੇ ਪਾਤਸ਼ਾਹੀਆਂ ਦੇ ਦਰਸ਼ਨ ਨੇ। ਕੋਈ ਬਾਹਰ ਦੀ ਗੱਲ ਹੈ, ਕੋਈ ਅਤਕਥਨੀ ਤਾਂ ਹੈ ਨਹੀਂ। ਅੱਖ ਨਹੀਂ ਖੁੱਲੀ ਗੱਲ ਵੱਖਰੀ। ਜਦੋਂ ਮਹਾਰਾਜ ਜੀ ਕੋਲ ਆਉਂਦੇ ਹੋ ਨਾ ਸੰਗਤ ਜੀ, ਇੱਕ ਗੱਲ ਅੰਦਰ ਧਾਰ ਲਿਆ ਕਰੋ ਵੀ ਬੈਠੇ ਨੇ, ਬਿਰਾਜਮਾਨ ਨੇ। ਫਿਰ ਜਦੋਂ ਆਪਾਂ ਹਾਜ਼ਰ ਜਾਣ ਕੇ ਗੁਰੂ ਦੇ ਕੋਲ ਆਵਾਂਗੇ ਨਾ, ਸਾਡੇ ਆਉਣ ਦੇ ਲੱਗਿਆਂ ਦੂਰੋਂ ਹੀ ਸਾਡੇ ਹੱਥ ਜੁੜ ਜਾਣਗੇ। ਕਈ ਬੰਦੇ ਤਾਂ ਸਿੱਧੇ ਹੀ ਤੁਰੇ ਆਉਂਦੇ ਆ, ਜਿਵੇਂ ਮਾਰਨਿੰਗ ਵਾਕ ਨੂੰ ਨਿਕਲੇ ਹੁੰਦੇ ਆ। ਕਾਰਨ ਕੀ ਹੈ ਵੀ ਨਜ਼ਰ ਨਹੀਂ ਆ ਰਿਹਾ, ਮਹਿਸੂਸ ਨਹੀਂ ਹੋ ਰਿਹਾ। ਅੰਨੇ ਆਪਾਂ ਅੱਖਾਂ ਤੋਂ ਨਾ, ਸਾਨੂੰ ਦੀਂਦਾ ਨਹੀਂ, ਸਾਨੂੰ ਪ੍ਰਤੱਖ ਨਹੀਂ ਹੈ। ਮਹਾਂਪੁਰਸ਼ਾਂ ਨੂੰ ਜੇ ਕਿਤੇ ਵੇਖੋ, ਸੰਤ ਬਾਬਾ ਕੁਲਵੰਤ ਸਿੰਘ ਜੀ ਹਜ਼ੂਰ ਸਾਹਿਬ ਵਾਲੇ ਜਥੇਦਾਰ ਸਾਹਿਬ, ਉਹ ਜਦੋਂ ਬਾਜਾਂ ਵਾਲੇ ਪਾਤਸ਼ਾਹ ਕੋਲ ਤਖਤ ਸਾਹਿਬ ਆਉਂਦੇ ਨੇ ਨਾ ਸਾਧ ਸੰਗਤ, ਉਹ ਜਦੋਂ ਗੁਰੂ ਸਾਹਿਬ ਨੂੰ ਡੰਡੌਤ ਕਰਦੇ ਨੇ, ਮੱਥਾ ਟੇਕਦੇ ਨੇ, ਇਦਾਂ ਲੱਗਦਾ ਜਿਵੇਂ ਬਾਜਾਂ ਵਾਲੇ ਪਾਤਸ਼ਾਹ ਦੀ ਗੋਦੀ 'ਚ ਹੀ ਸਿਰ ਰੱਖ ਕੇ ਬੈਠੇ ਨੇ। ਉਹਨਾਂ ਨੇ ਮਹਿਸੂਸ ਕੀਤਾ ਹੈ, ਦਰਸ਼ਨ ਹੋ ਰਹੇ ਹੈ, ਆਪਾਂ ਨੂੰ ਹੋ ਨਹੀਂ ਰਹੇ। ਉਹ ਨਾਮ ਜਪੋ, ਚੌਪਈ ਸਾਹਿਬ ਦੇ ਪਾਠ ਕਰੋ, ਹੋ ਵੀ ਜਾਣਗੇ ਦਰਸ਼ਨ, ਕਿਉਂ ਨਾ ਹੋਣਗੇ? ਮਿਹਨਤ ਕਰੋ, ਪਰ ਜਿੰਨੇ ਚਿਰ ਦਰਸ਼ਨ ਨਹੀਂ ਨਾ ਹੋਏ, ਇੱਕ ਯਾਦ ਰੱਖਿਓ ਗੱਲ ਵੀ ਮੈਨੂੰ ਨਹੀਂ ਨਜ਼ਰ ਆ ਰਿਹਾ, ਪਰ ਪ੍ਰਤੱਖ ਬੈਠੇ ਨੇ ਸਤਿਗੁਰੂ।
ਹੈ ਇੱਥੇ ਹੀ ਹੈ। ਠੀਕ ਆ, ਮੈਨੂੰ ਨਹੀਂ ਦਿੰਦਾ, ਮੇਰੇ ਅੰਦਰ ਅਗਿਆਨਤਾ ਦਾ ਹਨੇਰਾ ਹੈ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਬਾਜਾਂ ਵਾਲੇ ਪਾਤਸ਼ਾਹ ਨੇ, ਆਪ ਗੁਰੂ ਨਾਨਕ ਸਾਹਿਬ ਨੇ। ਹਾਜ਼ਰ ਸਮਝ ਕੇ ਮਹਾਰਾਜ ਕੋਲ ਆਓ। ਜਦੋਂ ਆਉਣਾ ਹੈ ਫਿਰ ਉਦੋਂ ਵੀ ਬੇਨਤੀ ਕਰਦੇ ਕਰਦੇ, ਸ਼ੁਕਰ ਹੈ ਮਾਲਕਾ ਚਰਨਾਂ ਵਿੱਚ ਬੁਲਾ ਲਿਆ। ਇਦਾਂ ਹੀ ਤਾਂ ਗੁਰੂ ਦਰ ਤੇ ਸ਼ੁਕਰ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਸੀਂ ਚਰਨਾਂ 'ਚ ਬੁਲਾ ਲਿਆ। ਫਿਰ ਜਦੋਂ ਖੜਨਾ ਹੈ ਨਾ, ਆਪਣੀ ਬੇਨਤੀ ਕਰਨੀ ਹੈ। ਕਈ ਕਹਿੰਦੇ ਆ ਵੀ ਅਸੀਂ ਪਿੱਛੇ ਹੀ ਬਹਿਣਾ ਹੈ, ਜਾਂ ਖਿਮਾ ਕਰਿਓ। ਕਈ ਵਾਰ ਹੁੰਦਾ ਵੀ ਮਾਇਆ ਤੇ ਅਸੀਂ ਚੜਾਣੀ ਨਹੀਂ, ਤੇ ਅੱਧੇ ਕੁ ਬੰਦੇ ਤਾਂ ਮੂਹਰੇ ਹੀ ਨਹੀਂ ਆਉਂਦੇ, ਸਿੱਧੇ ਹੀ ਬਹਿ ਜਾਂਦੇ ਆ। ਜਦੋਂ ਮਹਾਰਾਜ ਕੋਲ ਆਉਂਦੇ ਹੋ ਨਾ, ਐ ਯਾਦ ਰੱਖਿਆ ਕਰੋ ਵੀ ਮੈਂ ਆਪਣੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਜਾ ਕੇ ਸਿਰ ਰੱਖਣ ਲੱਗਾ। ਇਦਾਂ ਹੋਣਾ, ਆਗਿਆ ਲੈ ਕੇ ਗੁਰੂ ਸਾਹਿਬ ਕੋਲ ਹਾਜ਼ਰ ਨਾਜ਼ਰ ਜਾਣ ਕੇ ਮੱਥਾ ਟੇਕੋ, ਬੇਨਤੀ ਕਰੋ, ਸੱਚੇ ਪਾਤਸ਼ਾਹ ਤੁਸੀਂ ਬੜੀ ਕਿਰਪਾ ਕੀਤੀ, ਬਹੁਤ ਤੁਸੀਂ ਤਰਸ ਕੀਤਾ, ਮੈਂ ਤਾਂ ਗੰਦ ਮੰਦ ਦਾ ਭਰਿਆ, ਮੈਨੂੰ ਆਪਣੇ ਕੋਲ ਬੁਲਾ ਲਿਆ, ਮੇਰੇ 'ਚ ਹਿੰਮਤ ਨਹੀਂ, ਤੂੰ ਸੱਦ ਲਿਆ ਮੇਰੇ ਪਿਆਰਿਆ, ਤੂੰ ਬਲ ਬਖਸ਼ਿਆ। ਇਹ ਕਿਰਪਾ ਕਰਦੇ ਆਪਾਂ ਪਹੁੰਚ ਜੰਨੇ ਆ। ਬੇਨਤੀ ਕਰਕੇ ਫਿਰ ਮੱਥਾ ਜਦੋਂ ਧਰਤੀ ਤੇ ਲਾਉਣਾ ਹੈ, ਘੱਟੋ ਘੱਟ ਪੰਜ ਵਾਰੀ ਮਹਾਰਾਜ ਨੂੰ ਧੰਨ ਕਹਿਣਾ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, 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 ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਉੱਠਣ ਲੱਗਿਆ ਇਹ ਬੇਨਤੀ ਕਰੋ, ਮਹਾਰਾਜ ਕਿਰਪਾ ਰੱਖਿਓ, ਆਪਣੇ ਚਰਨਾਂ ਨਾਲ ਜੋੜ ਕੇ ਰੱਖਿਓ, ਸੇਵਾ ਬਖਸ਼ਦੇ ਰਹੋ, ਅੰਗ ਸੰਗ ਲਾ ਕੇ ਰੱਖਿਓ, ਆਪਣੇ ਹਮੇਸ਼ਾ ਆਪਣੇ ਚਰਨਾਂ ਵਿੱਚ ਰੱਖਿਓ। ਇਦਾਂ ਜਦੋਂ ਤੁਸੀਂ ਆ ਕੇ ਮੱਥਾ ਹੀ ਟੇਕਣ ਲੱਗ ਗਏ ਨਾ ਸੰਗਤ ਜੀ, ਤੇ ਬੈਠਿਆਂ ਦੀ ਵੀ ਗੱਲ ਬਦਲ ਜੂ, ਬਾਣੀ ਸੁਣਨ ਦੀ ਵੀ ਗੱਲ ਬਦਲ ਜੂ, ਤੇ ਹਿਰਦਾ ਵੀ ਤੁਹਾਡਾ ਗੁਰੂ ਦੀ ਕਿਰਪਾ ਨਾਲ ਅੰਦਰੋਂ ਹੀ ਬਦਲ ਜਾਵੇਗਾ। ਇਦਾਂ ਸ਼ਰਨੀ ਪੈਣਾ ਹੈ। ਜੇ ਅਸ ਤੁਝ ਤਵ ਸਰਣੀ ਪਰੇ, ਤਿਨ ਕੇ ਦੁਸ਼ਟ ਦੁਖਿਤ ਹਵੈ ਮਰੇ।
ਹੋਇ ਮਰੇ।
ਜਿਹੜਾ ਤੁਹਾਡੀ ਸ਼ਰਨੀ ਆ ਗਿਆ, ਪੁਰਖ ਜਵਨ ਪਗ ਪਰੇ,
ਤਿਹਾਰੇ।
ਜਿਹੜੇ ਤੁਹਾਡੀ ਚਰਨੀ ਆ ਕੇ ਬਹਿ ਗਏ ਨਾ ਮਹਾਰਾਜ ਜੀ, ਫਿਰ ਜਦੋਂ ਆਉਂਦੇ ਹੋ ਨਾ ਮੱਥਾ ਟੇਕਦੇ ਹੋ, ਘੱਟੋ ਘੱਟ ਇੱਕ ਪਾਠ ਚੌਪਈ ਸਾਹਿਬ ਜ਼ਰੂਰ ਕਰੋ। ਨਹੀਂ ਕਰ ਸਕਦੇ, ਟਾਈਮ ਘੱਟ ਹੈ, ਤੇ ਤੁਸੀਂ ਸਾਧ ਸੰਗਤ ਜੀ ਮੂਲ ਮੰਤਰ ਦੇ ਜਾਪ ਕਰ ਲਓ। ਗੁਰੂ ਸਾਹਿਬ ਜੀ ਨਾਲ ਬਚਨ ਕਰਕੇ ਜਾਇਆ ਕਰੋ। ਬੈਠੇ ਹੋ ਨਾ, ਆਏ ਹੋ ਨਾ ਘਰੋਂ, ਮਹਾਰਾਜ ਨਾਲ ਬਚਨ ਕਰਿਆ ਕਰੋ। ਮੈਂ ਬਹੁਤ ਸਾਰੇ ਗੁਰਮੁਖ ਵੇਖੇ ਆ, ਮਹਾਰਾਜ ਦੀ ਹਜ਼ੂਰੀ ਚ ਆਉਂਦੇ ਆ, ਬੜੇ ਪਿਆਰ ਨਾਲ ਬਹਿ ਜਾਂਦੇ ਆ, ਅੱਖਾਂ ਬੰਦ ਕਰਕੇ ਧਿਆਨ ਸਥਿਤ ਹੋ ਜਾਂਦੇ ਆ। ਥੋੜਾ ਸਮਾਂ ਬਹਿ ਕੇ ਜੇ ਜਾਣਾ ਹੋਵੇ ਫਿਰ ਉਹ ਆਗਿਆ ਲੈ ਕੇ ਚਲੇ ਵੀ ਜਾਂਦੇ ਆ। ਸਾਡਾ ਨਾ ਕੋਈ ਆਉਣ ਦੀ ਮਰਿਆਦਾ, ਨਾ ਇੱਥੋਂ ਜਾਣ ਦੀ ਮਰਿਆਦਾ, ਮਰਜ਼ੀ ਜੀ ਨਾਲ ਆ ਜਾਂਦੇ ਹਾਂ, ਮਰਜ਼ੀ ਜੀ ਨਾਲ ਉੱਠ ਕੇ ਚੱਲ ਜਾਂਦੇ ਹਾਂ। ਅੱਛਾ, ਕੋਈ ਅਫਸਰ ਹੋਵੇ ਸਾਡੇ ਮੂਹਰੇ, ਸਾਡੇ ਸਿਰ ਤੇ ਕੋਈ ਬੌਸ ਹੋਵੇ, ਆਪਾਂ ਮਰਜ਼ੀ ਨਾਲ ਤਾਂ, ਅੱਛਾ ਇੱਕ ਤਾਂ ਆਪਾਂ ਆਉਂਦੇ ਟਾਈਮ ਤੇ ਉੱਥੇ, ਵੀ ਬੌਸ ਨੇ ਇੰਨੇ ਵਜੇ ਬੁਲਾਇਆ। ਇੱਕ ਤਾਂ ਜਾਂਦੇ ਆਪਾਂ ਟਾਈਮ ਤੇ ਆ, ਫਿਰ ਜੇ ਵਿੱਚੋਂ ਜਾਣਾ ਵੀ ਹੋਵੇ, ਤੁਹਾਨੂੰ ਕੋਈ ਮਿਲਣ ਵੀ ਆਇਆ ਤੇ ਤੁਸੀਂ ਪਹਿਲਾਂ ਆਪਣੇ ਆਪ ਨੂੰ ਪਰਮਿਸ਼ਨ ਦਵਾਉਂਦੇ ਹੋ ਬੌਸ ਤੋਂ, ਸਰ ਮੈਂ ਦਸ ਮਿੰਟ ਲਈ ਜਾਇਆ ਵਾਂ, ਬਾਹਰ ਕੋਈ ਮਿਲਣ ਆਇਆ। ਉਹ ਅਪਰੂਵ ਕਰਦਾ, ਜਾਂਦੇ ਹੋ, ਨਹੀਂ ਤੇ ਉਹ ਕਹਿੰਦਾ ਫੋਨ ਤੇ ਕਹਿ ਦਿੰਦੇ ਹੋ ਵੀ ਆਉਣ ਨਹੀਂ ਦਿੰਦੇ, ਇੱਥੇ ਹੀ ਗੱਲ ਦੱਸ। ਮਹਾਰਾਜ ਜੀ ਕੋਲ ਜਦੋਂ ਆਉਂਦੇ ਹੋ, ਮੱਥਾ ਟੇਕ ਕੇ ਬੈਠੋ, ਤੇ ਜੇ ਕਿਤੇ ਜਾਣਾ ਵੀ ਪੈ ਜਾਵੇ ਤੇ ਆਗਿਆ ਲੈ ਕੇ ਹੀ ਜਾਇਆ ਕਰੋ। ਬੇਨਤੀ ਕਰ ਦਿਆ ਕਰੋ, ਮਹਾਰਾਜ ਆਪ ਜੀ ਜਾਣੀ ਜਾਣੋ, ਜ਼ਰੂਰੀ ਰੁਝੇਵੇਂ ਤੋਂ ਜਾਣਾ ਹੈ, ਕਿਰਪਾ ਕਰਿਓ ਆਪਣੀ ਦਇਆ ਰੱਖਿਓ। ਆਗਿਆ ਲੈ ਕੇ ਆਓ, ਆਗਿਆ ਲੈ ਕੇ ਜਾਓ। ਜਦੋਂ ਤੁਸੀਂ ਇਦਾਂ ਆਣ ਜਾਣ ਕਰੋਗੇ ਨਾ, ਮਹਿਸੂਸ ਹੋਣਗੇ, ਹਾਜ਼ਰੀ ਨੂੰ ਮਹਿਸੂਸ ਕਰਨ ਵਾਲੇ ਨੂੰ ਇੱਕ ਦਿਨ ਪ੍ਰਤੱਖ ਦਰਸ਼ਨ ਵੀ ਹੋਣਗੇ, ਬਖਸ਼ਿਸ਼ ਕਰਨਗੇ ਗੁਰੂ ਗ੍ਰੰਥ ਸਾਹਿਬ ਜੀ। ਜਿਹੜੇ ਤੁਹਾਡੀ ਸ਼ਰਨੀ ਆ ਗਏ, ਪੁਰਖ ਜਵਨ ਪਗ ਪਰੇ ਤਿਹਾਰੇ, ਜਿਹੜੇ ਗੁਰੂ ਦੇ ਚਰਨਾਂ ਵਿੱਚ ਆ ਗਏ ਨਾ, ਤਿਨ ਕੇ ਤੁਮ ਸੰਕਟ
ਤਿਹਾਰੇ। ਸਭ ਟਾਰੇ।
ਸਾਰੇ ਸੰਕਟ ਦੂਰ ਕਰ ਦਿੰਦੇ ਆ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਸੰਕਟ ਘੋਰ ਕਟੇ ਖਿਨ ਭੀਤਰ, ਨਾਨਕ ਹਰ ਦਰਸ ਸਮਾਈਐ। ਕਰੋੜਾਂ ਹੀ ਤੁਹਾਡੇ ਵਿਘਨ ਨੇ, ਤੁਸੀਂ ਗੁਰੂ ਦੀ ਸ਼ਰਨ ਚ ਆਉਣਾ ਸ਼ੁਰੂ ਕਰ ਦਿਓ। ਬਹਿ ਕੇ ਚੌਪਈ ਸਾਹਿਬ ਦਾ ਪਾਠ ਕਰਕੇ ਬੇਨਤੀ ਲਾਓ, ਤੁਹਾਡੇ ਸੰਕਟ ਤਾਂ ਦੂਰ ਹੋਣੇ ਸ਼ੁਰੂ ਹੋ ਜਾਣੇ ਆਪੇ ਹੀ। ਪੁਰਖ ਜਵਨ ਪਗ ਪਰੇ ਤਿਹਾਰੇ,
ਤਿਹਾਰੇ।
ਤਿਨ ਕੇ ਤੁਮ ਸੰਕਟ ਸਭ ਟਾਰੇ, ਸਾਰੇ ਸੰਕਟ ਦੂਰ ਹੋ ਜਾਣਗੇ।
ਸਭ ਟਾਰੇ।